ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਬਾਈ ਠੀਕ ਠਾਕ ਹੋ? ਤੇ ਦੋਸਤੋ, ਆਪਣਾ ਕੱਲ੍ਹ ਆ ਬੱਚਾ ਤੁਹਾਨੂੰ ਆਪਾਂ ਦਿਖਾਇਆ ਹੀ ਸੀਗਾ ਜੀ ਵੀਡੀਓ ਦੇ ਵਿੱਚ। ਤੇ ਆਪਣਾ ਬੱਚਾ ਦੋਸਤੋ ਇਹ ਬਹੁਤ ਡਾਊਨ ਹੋ ਗਿਆ ਸੀਗਾ ਤੇ ਚੰਗੇ ਭਲਾ ਦੋਸਤੋ ਕੱਲ੍ਹ ਜਾਣੀ ਇਹ ਡਾਊਨ ਹੋਇਆ ਤੇ ਕੱਲ੍ਹ ਤੋਂ ਹੀ ਬਹੁਤ ਜ਼ਿਆਦਾ ਵਜਨ ਤੋੜ ਗਿਆ ਜੀ ਤੇ ਸੁੱਕ ਗਿਆ ਸੀਗਾ ਦੋਸਤੋ। ਕੱਲ੍ਹ ਆਪਾਂ ਇਹਨੂੰ ਹਾਈਟੈਕ ਦਿੱਤੀ ਸੀ ਤੇ ਸ਼ਾਮ ਨੂੰ ਆਪਾਂ ਇਹਨੂੰ ਜੈਨ ਫਲਕਸ ਓ ਜ਼ੈਡ ਦਾ ਜੀ ਅੱਠ ਮੈਸਾ ਦੇਤਾ ਸੀਗਾ ਤੇ ਪਾਵਰ ਸਟਾਪ ਆਪਾਂ ਦੁਪਹਿਰੇ ਦਿੱਤੀ ਸੀ ਇਹਨੂੰ ਦਵਾਈ, ਜਾਣੀ ਹਾਈਟੈਕ ਦੇਣ ਤੋਂ ਦੋ ਘੰਟੇ ਬਾਅਦ ਜੀ। ਤੇ ਦੋਸਤੋ, ਹੁਣ ਸਵੇਰ ਦਾ ਟਾਈਮ ਆ ਤੇ ਆਪਾਂ ਇਹਨੂੰ ਹੋਰ ਹੁਣ ਇਹਦਾ ਪੋਟਾ ਵੀ ਖਾਲੀ ਆ ਜੀ ਤੇ ਊਂ ਵੀ ਦੋਸਤੋ ਸਾਫ਼ ਪਿਆ ਇਹ ਹੁਣ। ਤੇ ਦੋਸਤੋ, ਹੁਣ ਆਪਾਂ ਸਿਰਫ ਇਹਨੂੰ ਇਕੱਲੇ ਹੀ ਆਪਣੇ ਆ ਪਾਵਰ ਸਟਾਪ ਹੁੰਦੀ ਆ ਜੀ ਇਹ, ਅੱਗੇ ਵੀ ਆਪਾਂ ਭਰਾਵਾਂ ਨਾਲ ਸ਼ੇਅਰ ਕੀਤੀ ਆ। ਤੇ ਦੋਸਤੋ, ਇਹ ਨਾ ਹੁਣ ਆਪਾਂ ਇਹਨੂੰ ਬਸ ਅੱਧਾ ਕੁ ਐਮ ਐਲ ਦੇਣਾ ਜੀ ਇਹਦਾ, ਤੇ ਵੱਡੇ ਕਬੂਤਰ ਹੁੰਦਾ ਇੱਕ ਐਮ ਐਲ ਵੀ ਤੁਸੀਂ ਦੇ ਸਕਦੇ ਹੋ, ਤੇ ਹੁਣ ਯਾਨੀ ਤੁਸੀਂ ਇਹਦਾ ਅੱਧਾ ਐਮ ਐਲ ਦੇ ਸਕਦੇ ਹੋ। ਤੇ ਦੋਸਤੋ, ਇੱਕ ਗੱਲ ਦਾ ਹੁਣ ਤੁਸੀਂ ਧਿਆਨ ਰੱਖਿਓ, ਤੇ ਇਹ ਜਦ ਵੀ ਦਵਾਈ ਦੇਣੀ ਆ ਜੀ ਆਪਾਂ ਗਰਮ ਪਾਣੀ ਦੇ ਵਿੱਚ ਹੀ ਦੇਣੀ ਆ ਦੋਸਤੋ, ਠੰਡੇ ਪਾਣੀ ਦੇ ਵਿੱਚ ਨਾ ਦਿਓ ਦਵਾਈ ਇਹ। ਤੇ ਚਾਹੇ ਤੁਸੀਂ ਹਾਈਟੈਕ ਦਿੰਦੇ ਹੋ ਜਾਂ ਕੋਈ ਹੋਰ ਦਵਾਈ ਦਿੰਦੇ ਹੋ, ਤੇ ਤੁਸੀਂ ਇਹਦੇ ਨਾਲ ਹੀ ਦੇਣੀ ਆ। ਤੇ ਇੱਕ ਭਰਾ ਨੇ ਕਮੈਂਟ ਵੀ ਕੀਤਾ ਸੀ ਸੋਕੇ ਤੋਂ, ਵੀਰੇ ਆਪਾਂ ਸੋਕਾ ਸੋਕੇ ਦੀ ਆਪਣਾ ਆਪਣੇ ਕਬੂਤਰ ਨੂੰ ਕਿਸੇ ਨੂੰ ਵੀ ਸੋਕਾ ਆਉਂਦਾ ਵੀਰੇ ਆਪਾਂ ਹਾਈਟੈਕ ਤੋਂ ਹੀ ਸ਼ੁਰੂ ਕਰਦੇ ਹੁੰਦੇ ਹਾਂ ਤੇ ਹਾਈਟੈਕ ਹੀ ਦਿੰਦੇ ਹਾਂ ਜੀ ਪਹਿਲਾਂ ਆਪਾਂ ਅੱਧਾ ਐਮ ਐਲ ਤੇ ਉਦੋਂ ਐਮ ਐਲ। ਜਿਵੇਂ ਹੁਣ ਬੱਚਾ ਜੀ, ਬੱਚੇ ਨੂੰ ਤਾਂ ਸਿਰਫ ਦੋ ਜਾਂ ਤਿੰਨ ਬੂੰਦਾਂ ਦੇ ਦਿਓ, ਇਹ ਤੋਂ ਵੱਧ ਨਾ ਦਿਓ। ਤੇ ਬਾਕੀ ਆਹ ਪਾਵਰ ਸਟਾਪ ਹੁੰਦੀ ਹੈ ਜੀ ਤੇ ਬਹੁਤ ਵਧੀਆ ਚੀਜ਼ ਆ ਦੋਸਤੋ ਇਹ। ਅੱਗੇ ਆਪਾਂ ਪਾਵਰ ਜੈਲ ਵਰਤਦੇ ਸੀਗੇ ਜੀ, ਉਹ ਹੁਣ ਵਧੀਆ ਨਹੀਂ ਆਉਂਦੀ ਹੈਗੀ, ਤੇ ਹੁਣ ਜਦ ਤੋਂ ਬਾਅਦ ਦੋਸਤੋ ਆਪਾਂ ਆਹੀ ਵਰਤਣ ਲੱਗੇ ਹਾਂ ਜੀ। ਤੇ ਆਪਾਂ ਨੂੰ ਇਹ ਚੀਜ਼ ਬਹੁਤ ਫਿੱਟ ਆ ਦੋਸਤੋ, ਤੇ ਆਪਾਂ ਹੁਣ ਇਹੀ ਵਰਤਦੇ ਹਾਂ। ਜੇ ਹਾਂ ਕੋਈ ਹੋਰ ਵਧੀਆ ਦਵਾਈ ਆਈ ਤਾਂ ਆਪਾਂ ਉਹਦੇ ਬਾਰੇ ਵੀ ਭਰਾਵਾਂ ਨਾਲ ਸ਼ੇਅਰ ਕਰਾਂਗੇ, ਤੇ ਹਜੇ ਇਹ ਪੂਰਾ ਵਧੀਆ ਕੰਮ ਕਰਦੀ ਹੈ ਜੀ। ਤੇ ਹੁਣ ਆਪਾਂ ਦੋਸਤੋ ਇਹਦਾ ਅੱਧਾ ਐਮ ਐਲ ਦਿੰਦੇ ਹਾਂ ਜੀ ਕਬੂਤਰ ਨੂੰ, ਬੱਚੇ ਨੂੰ ਆਪਣੇ ਨੂੰ, ਤੇ ਬੱਚੇ ਨੇ ਕੱਲ੍ਹ ਸਵੇਰ ਤੱਕ ਐਨ ਠੀਕ ਹੋ ਜਾਣਾ। ਤੇ ਬਾਕੀ ਜਿਹੜਾ ਜੀ ਵਿਟਾਮਿਨ ਈ ਦਾ ਕੈਪਸੂਲ ਹੁੰਦਾ ਨਾ ਦੋਸਤੋ, ਉਹ ਜਿਵੇਂ ਕੋਈ ਬਿਮਾਰ ਹੋ ਜਾਂਦਾ ਤੁਹਾਡਾ ਕਬੂਤਰ, ਵੱਡੇ ਕਬੂਤਰ ਨੂੰ ਤਾਂ ਤੁਸੀਂ ਨਾ ਕੱਟ ਲਵਾ ਲਾ ਕੇ ਉੱਤੇ ਇੱਕ ਸਾਬਤਾ ਕੈਪਸੂਲ ਵੀ ਦੇ ਸਕਦੇ ਹੋ, ਤੇ ਜੋ ਬੱਚਾ ਜੀ, ਬੱਚੇ ਨੂੰ ਤਾਂ ਬਸ ਜਾਂ ਦੋ ਜਾਂ ਤਿੰਨ ਬੂੰਦਾਂ ਤੁਸੀਂ ਦੇ ਸਕਦੇ ਹੋ। ਉਹ ਵੀ ਬਹੁਤ ਵਧੀਆ ਚੀਜ਼ ਆ ਤੇ ਐਨਰਜੀ ਵੀ ਦਿੰਦਾ ਬੱਚੇ ਨੂੰ ਤੇ ਬੱਚਾ ਊਂ ਵੀ ਫਿੱਟ ਹੋ ਜਾਂਦਾ ਜੀ। ਤੇ ਹੁਣ ਆਪਾਂ ਪਾਵਰ ਸਟਾਪ ਦਿੰਦੇ ਹਾਂ ਜੀ ਇਹਨੂੰ ਤੇ ਕਰਦੇ ਹਾਂ ਦੋਸਤੋ ਗੱਲ ਤੁਹਾਡੇ ਨਾਲ। ਤੇ ਦੋਸਤੋ, ਬਹੁਤ ਵਜਨ ਤੋੜ ਗਿਆ ਜੀ ਇਹ ਕੱਲ੍ਹ ਤੋਂ ਤੇ ਅੱਜ, ਜਾਣੀ ਕੱਲ੍ਹ ਤਾਂ ਦੋਸਤੋ ਮੈਨੂੰ ਇੱਕ ਵਾਰ ਐਂ ਹੋ ਗਿਆ ਸੀਗਾ ਵੀ ਕਿਤੇ ਨਾ ਇਹ ਜ਼ਿਆਦਾ ਨਾ ਬਿਮਾਰ ਹੋ ਜਾਵੇ, ਕਿਤੇ ਇੰਨੀ ਮਿਹਨਤ ਨਾਲ ਪਾਲਿਆ ਜੀ ਇਹ, ਕਿਤੇ ਦੁਬਾਰੇ ਮਰ ਜਾਵੇ ਤੇ ਬਹੁਤ ਔਖਾ ਹੁੰਦਾ ਜੀ, ਝੱਲ ਨਹੀਂ ਹੁੰਦਾ ਹੈਗਾ ਫਿਰ ਦੋਸਤੋ। ਤੇ ਹੁਣ ਇਹ ਬੱਚਾ ਜਾਣੀ ਅੱਗੇ ਨਾਲੋਂ ਰਿਕਵਰ ਹੋ ਗਿਆ ਜੀ।
ਤੇ ਬਾਕੀ ਹੁਣ ਇਹਨੂੰ ਜੋ ਵੀ ਆਪਾਂ ਅੱਜ ਦਾਣਾ ਪਾਣੀ ਦੇਣਾ, ਤੇ ਇਹਨੂੰ ਅੱਜ ਨਾ ਅੱਡ ਰੱਖ ਕੇ ਆਪਾਂ ਦੇਵਾਂਗੇ ਦਾਣਾ। ਜੇ ਹੁਣ ਸਰ੍ਹੋਂ ਸਰ੍ਹੋਂ ਖਾ ਲੈਂਦੇ ਨੇ ਨਾ ਬੱਚੇ, ਹਾਜ਼ਮ ਨਹੀਂ ਆਉਂਦੀ ਹੁੰਦੀ ਹੈਗੀ। ਜੇ ਇੱਕ ਭਰਾਵਾਂ ਦਾ ਕਿਸੇ ਦਾ ਵੀ ਕੋਈ ਕਬੂਤਰ ਬਿਮਾਰ ਹੋ ਜਾਂਦਾ ਜਾਂ ਸੋਕਾ ਲੱਗ ਜਾਂਦਾ, ਤੇ ਉਹਨੂੰ ਨਾ ਤੁਸੀਂ ਸਰ੍ਹੋਂ ਜਾਂ ਛੋਲੇ ਜਾਂ ਮੱਕੀ, ਬਾਜਰਾ, ਜੋ ਵੀ ਆਪਣੀ ਆਪਾਂ ਖੁਰਾਕ ਪਾਉਂਦੇ ਹਾਂ ਆਪਣੇ ਜਾਨਵਰ ਨੂੰ, ਉਹ ਦੋਸਤੋ ਘਟਾ ਦਿਓ ਅਤੇ ਕਣਕ ਪਾ ਲਓ ਇਕੱਲੀ। ਜੇ ਜਾਣੀ ਕੋਈ ਬੱਚਾ ਜਾਨਵਰ ਆਪਣਾ ਜ਼ਿਆਦਾ ਸੋਕੇ ਦੇ ਵਿੱਚ ਆ, ਦਾਣਾ ਪਾਣੀ ਛੱਡ ਗਿਆ, ਤਾਂ ਦੋਸਤੋ ਸਿਰਫ ਤੁਸੀਂ ਉਹਨੂੰ ਸੈਰਾਲਿਕ ਲਿਆ ਸਕਦੇ ਹੋ, ਸੈਰਾਲਿਕ ਦੇ ਸਕਦੇ ਹੋ। ਸੈਰਾਲਿਕ ਬਹੁਤ ਵਧੀਆ ਚੀਜ਼ ਆ ਦੋਸਤੋ, ਬੱਚੇ ਪਾਲਣ ਨੂੰ ਵੀ ਬਹੁਤ ਵਧੀਆ ਚੀਜ਼ ਆ। ਆਪਾਂ ਤੁਹਾਡੇ ਸਾਹਮਣੇ ਅੱਗੇ ਵੀਡੀਓ ਦੇ ਵਿੱਚ ਕਿੰਨੇ ਬੱਚੇ ਪਾਲੇ ਨੇ ਜੀ ਉਹਦੇ ਨਾਲ। ਅਤੇ ਬਿਮਾਰ ਕਬੂਤਰ ਨੂੰ ਸੈਰਾਲਿਕ ਤੋਂ ਵਧੀਆ ਕੋਈ ਚੀਜ਼ ਨਹੀਂ ਹੈਗੀ ਜੀ। ਹਾਜ਼ਮ ਵੀ ਛੇਤੀ ਆ ਜਾਂਦਾ ਅਤੇ ਉਹ ਐਨਰਜੀ ਵੀ ਵਧੀਆ ਦਿੰਦਾ ਜੀ। ਅਤੇ ਕੋਈ ਵੀ ਭਰਾ ਨਾ ਕੋਈ ਬੱਚਾ ਬਿਮਾਰ ਹੋ ਜਾਂਦਾ ਤਾਂ ਇੱਕਣ ਜਾਂ ਗਲੱਛ ਦਾ, ਆਪਾਂ ਕਈ ਵਾਰ ਬੱਚੇ ਗਲੱਛਣ ਲੱਗ ਜਾਂਦੇ ਨੇ, ਜੋ ਕੁਛ ਖਾਂਦੇ ਨੇ ਬਾਹਰ ਕੱਢ ਦਿੰਦੇ ਨੇ, ਅਤੇ ਉਹਨਾਂ ਨੂੰ ਨਾ ਫਿਰ ਦਾਣੇ ਨਾ ਪਾਓ ਤੁਸੀਂ ਦੋ ਚਾਰ ਘੰਟੇ, ਉਹਨਾਂ ਨੂੰ ਉੱਕਣੇ ਭੁੱਖੇ ਹੀ ਰੱਖੋ। ਅਤੇ ਆਹ ਪਾਵਰ ਸਟੋਪ ਹੁੰਦੀ ਹੈ ਜੀ, ਇਹਦਾ ਅੱਧਾ ਐਮ ਐਲ ਦੇ ਦਿਓ ਬੱਚੇ ਨੂੰ ਅਤੇ ਵੱਡੇ ਕਬੂਤਰ ਨੂੰ ਇੱਕ ਐਮ ਐਲ ਦੇ ਦਿਓ, ਅਤੇ ਤੁਹਾਡਾ ਬੱਚਾ ਜਾਂ ਕਬੂਤਰ ਆ ਤੁਹਾਡਾ ਦੋਸਤੋ, ਇਹਦੇ ਨਾਲ ਬਹੁਤ ਜ਼ਿਆਦਾ ਉਹਨੂੰ ਫਰਕ ਪਊ। ਜਦ ਇਹ ਦਵਾਈ ਹਾਜ਼ਮ ਕਰ ਗਿਆ ਦੋ ਢਾਈ ਘੰਟੇ ਬਾਅਦ, ਉਦੋਂ ਮਗਰੋਂ ਤੁਸੀਂ ਕੋਈ ਦਾਣਾ ਪਾਣੀ ਦੇ ਸਕਦੇ ਹੋ ਆਪਣੇ ਬੱਚੇ ਨੂੰ। ਬਾਕੀ ਕਰਦੇ ਹਾਂ ਭਰਾ ਗੱਲ। ਹਾਂਜੀ ਬਾਈ, ਆਪਾਂ ਅੱਜ ਛਤਰੀਆਂ ਦਾ ਕੱਪੜਾ ਵੀ ਬਣਵਾਉਂਦੇ ਹਾਂ ਮਾਤਾ ਤੋਂ, ਅਤੇ ਮੰਮੀ ਲੱਗੀ ਹੋਈ ਆ ਮੇਚ ਲੈਣ। ਅਤੇ ਸਾਡੀ ਮੰਮੀ ਵੀ ਬਹੁਤ ਸ਼ੌਂਕ ਆ ਮਾਤਾ ਨੂੰ ਵੀ ਸਾਡੀ ਨੂੰ ਕਬੂਤਰਾਂ ਦਾ। ਅਤੇ ਕੋਚ ਨਹੀਂ ਮੰਨ ਰਿਹਾ ਦੋਸਤੋ, ਕੋਚ ਦੇਖੋ ਰੰਗ ਕਿਹੋ ਜਿਹਾ ਲਵਾ ਰਿਹਾ, ਇਹੀ ਆਪਦੀ ਪਸੰਦ ਦਾ ਲੈ ਕੇ ਆਇਆ। ਤੇ ਕਹਿੰਦਾ ਵੀ ਆਹ ਰੰਗ ਲਾਉਣਾ। ਮੈਂ ਬਾਈ ਤੇਰੀ ਮਰਜ਼ੀ ਆ, ਜਿਵੇਂ ਮਰਜ਼ੀ ਲਾ ਲਾ। ਕੱਪੜਾ ਲਾਉਣ ਦੀ ਜਾਂ ਇੱਕਣ ਕਰਨ ਦੀ ਦੋਸਤੋ ਇਹਦੀ ਜ਼ਿੰਮੇਵਾਰੀ ਹੁੰਦੀ ਹੈ, ਇਹ ਆਪਦਾ ਜਿਵੇਂ ਮਰਜ਼ੀ ਲਾਈ ਜਾਵੇ। ਪਰ ਮੈਂ ਤਾਂ ਇਹ ਡੱਬੀਆਂ ਜਿਹੇ ਵਾਲੇ ਨੂੰ ਵੀ ਹਜੇ ਕਹਿੰਦਾ ਸੀ, ਮੈਂ ਇਹਨੂੰ ਕਿਹਾ ਮੈਂ ਆਪਣੇ ਕਬੂਤਰ ਯਾਰ ਗਿਝਾਉਣੇ ਔਖੇ ਹੋ ਜਾਣਗੇ ਆਪਾਂ ਨੂੰ, ਕਿਉਂਕਿ ਦੋਸਤੋ ਪਹਿਲਾ ਕੱਪੜਾ ਆਪਣਾ ਆਹ ਕੱਪੜਾ ਆਪਣਾ ਪਹਿਲਾ ਦੋਸਤੋ, ਆਪਾਂ ਇਹਦੇ 'ਤੇ ਆਪਣੇ ਸਾਰੇ ਕਬੂਤਰ ਗਿਝੇ ਹੋਏ ਨੇ। ਅਤੇ ਮੈਂ ਇਹਨੂੰ ਕਿਹਾ ਮੈਂ ਵੀ ਚੱਲ ਯਾਰ, ਇਹ ਕਹਿੰਦਾ ਮੈਂ ਪੱਟੀ ਪਾਉਣੀ ਆ ਵਿੱਚ, ਮੈਂ ਵੀ ਪੱਟੀ ਪਾ ਲਾ, ਜਿਵੇਂ ਤੇਰਾ ਜੀਅ ਕਰਦਾ ਤੂੰ ਉੱਕਣ ਬਣਵਾ ਲਾ। ਅਤੇ ਹੁਣ ਆਪਣਾ ਜਿਹੜਾ ਸੰਤਰੀ ਜਿਹਾ ਕੱਪੜਾ ਦੋਸਤੋ, ਇਹਦੀ ਆਪਾਂ ਪੱਟੀ ਪਵਾਵਾਂਗੇ ਇਹਦੇ ਵਿੱਚ। ਅਤੇ ਹੁਣ ਮੰਮੀ ਲੈ ਲਵੇ, ਇਹਦਾ ਮੇਚ ਲੈ ਲਵੇ। ਅਤੇ ਉਦੋਂ ਮਗਰੋਂ ਆਪਣੀਆਂ ਜਿਹੜੀਆਂ ਛੋਟੀਆਂ ਛਤਰੀਆਂ ਨੇ ਜੀ, ਉਹਨਾਂ ਦੇ ਵੀ ਆਪਾਂ ਇਹੀ ਕੱਪੜਾ ਲਾਉਣਾ, ਅਤੇ ਬਾਕੀ ਝਾਲਰਾਂ ਬਣਵਾਉਣੀਆਂ ਨੇ, ਅਤੇ ਉਹ ਤੁਹਾਨੂੰ ਪਤਾ ਹੀ ਆ, ਉਹ ਆਪਣਾ ਕਾਰਾਗਰੀ ਕੀਤੀ ਹੋਈ ਸੀਗੀ। ਅਤੇ ਹੁਣ ਘਰ ਦੇ ਬਣਾਉਂਦੇ ਨੇ, ਅਤੇ ਦੇਖਦੇ ਹਾਂ ਆਪਾਂ ਵੀ ਛਤਰੀਆਂ ਬਣ ਕੇ ਆਪਣੀਆਂ ਕਿਹੋ ਜਿਹੀਆਂ ਤਿਆਰ ਹੁੰਦੀਆਂ ਨੇ। ਅਤੇ ਆਪਾਂ ਨੇ ਮਨ 'ਚ ਵੀ ਇਹੀ ਆ ਵੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਆਪਾਂ ਛਤਰੀਆਂ ਦਾ ਕੱਪੜਾ ਜੋ ਵੀ ਆਪਾਂ ਨਵਾਂ ਲਾ ਦਈਏ। ਬਾਕੀ ਕਰਦੇ ਹਾਂ ਦੋਸਤੋ ਛਤਰੀ ਤਿਆਰ ਹੋਈ ਤੇ ਗੱਲ।
ਤੇ ਭਰਾਵਾਂ ਨੂੰ ਕਰਾਉਂ ਸ਼ੌਂਕ। ਹਾਂਜੀ ਵੀਰੇ, ਇੱਕ ਆਪਾਂ ਤੁਹਾਨੂੰ ਆਹ ਜਿਹੜਾ ਪ੍ਰੋਜੈਕਟ ਦਿਖਾਉਣਾ ਨਾ, ਜਿਵੇਂ ਹੁਣ ਆਪਣੀਆਂ ਵੀਰੇ ਆਹ ਕੁੰਡੀਆਂ ਨੇ ਦੇਖੋ, ਇਹਨਾਂ ਦੇ ਵਿੱਚ ਆਹ ਜਲਬਲ ਲੱਗ ਗਈ ਕਾਲੀ ਜੀ। ਤੇ ਤੁਹਾਨੂੰ ਪਤਾ ਹੀ ਆ ਵੀ ਆਪਾਂ ਰੋਜ਼ ਕੁੰਡੀਆਂ ਦੀ ਸਫਾਈ ਕਰਦੇ ਹਾਂ ਜੀ, ਰੋਜ਼ ਇਹਨਾਂ ਨੂੰ ਧੋਨੇ ਆ ਤੇ ਧੁੱਪ ਵੀ ਲਵਾਉਂਦੇ ਆ, ਤੇ ਫਿਰ ਵੀ ਇਹ ਦੇਖੋ ਕਿਵੇਂ ਜਰ ਜੀ ਲੱਗ ਗਈ। ਤੇ ਦੋਸਤੋ, ਇਹ ਬਿਮਾਰੀ ਦਾ ਘਰ ਆ ਇਹ। ਤੇ ਹੁਣ ਆਪਾਂ ਇਹਨਾਂ ਨੂੰ ਸਾਫ਼ ਕਰਨਾ ਤੇ ਐਂ ਕਲੀ ਪਾ ਦੇਣੀ ਆ ਜੀ ਆਪਾਂ ਇਹਨਾਂ ਦੇ ਵਿੱਚ। ਆਹ ਦੇਖੋ ਦੋਸਤੋ, ਸਮਾਰ ਕੇ ਜਾਣੀ ਇਹਨਾਂ ਤੇ ਕਲੀ ਪਾ ਦਿਓ ਜਿੱਥੇ ਜਿੱਥੇ ਆਹ ਜਲਬਲ ਜੀ ਲੱਗੀ ਹੋਈ ਆ। ਤੇ ਇਹਦੇ ਤੇ ਕਲੀ ਪਾ ਕੇ ਨਾ ਤੁਸੀਂ ਇਹਦੀ ਆ ਸਫਾਈ ਕਰੋਗੇ ਦੋਸਤੋ, ਇਹ ਤੁਹਾਡੀ ਐਨ ਸਾਫ਼ ਹੋ ਜਾਣਗੀਆਂ, ਜਲਬਲ ਸਾਰੀ ਲਾਹ ਦੇਣੀ ਆ ਕਲੀ ਨੇ। ਤੇ ਆਪਾਂ ਸਾਰੀਆਂ ਕੁੰਡੀਆਂ ਦੋਸਤੋ ਇੱਕਣੇ ਸਾਫ਼ ਕਰਨੀਆਂ ਨੇ, ਤੇ ਤੁਹਾਨੂੰ ਮੈਂ ਇਹਦਾ ਰਿਜ਼ਲਟ ਵੀ ਮਗਰੋਂ ਦਿਖਾਊਂਗਾ ਜੀ ਧੋ ਕੇ, ਵੀ ਇਹ ਤੁਹਾਡੇ ਸਾਹਮਣੇ ਹੁਣ ਕਿੰਨੀਆਂ ਕਾਲੀਆਂ ਹੋਈਆਂ ਪਈਆਂ ਨੇ ਵਿੱਚੋਂ, ਇਹ ਸਾਰੀਆਂ ਦੋਸਤੋ ਸਾਫ਼ ਹੋ ਜਾਣਗੀਆਂ। ਬੱਚਾ ਆਪਣਾ ਪੂਰਾ ਰਾਤ ਦਾ ਭੁੱਖਾ ਜੀ, ਫਿਰ ਆਪਾਂ ਰਾਤ ਇਹਨੂੰ ਕੁਛ ਨਹੀਂ ਦਿੱਤਾ ਸੀਗਾ, ਤੇ ਸਵੇਰੇ ਤੁਹਾਨੂੰ ਪਤਾ ਹੀ ਆ ਇਹਨੂੰ ਪਾਵਰ ਸਟਾਪ ਦੇਤੀ, ਤੇ ਹੁਣ ਆਪਾਂ ਇਹਨੂੰ ਸੈਰਾਲੈਕ ਦਿੰਨੇ ਆ ਜੀ। ਆਹ ਘੋਲਦੇ ਆਪਾਂ ਤੇ ਸੈਰਾਲੈਕ ਦਿੰਨੇ ਆ ਜੀ, ਹੁਣ ਇਹਨੂੰ ਦਿਖਾਉਂਦੇ ਆ ਭਰਾ ਤੁਹਾਨੂੰ। ਹਾਂਜੀ ਵੀਰੇ, ਆਪਾਂ ਰਾਤ ਬੱਚਿਆਂ ਨੇ ਤੁਹਾਨੂੰ ਪਤਾ ਹੀ ਆ ਕੱਲ੍ਹ ਸ਼ਾਮ ਨੂੰ ਗਲੱਛਤਾ ਸੀਗਾ ਜੀ, ਉਦੋਂ ਮਗਰੋਂ ਆਪਾਂ ਇਹਨੂੰ ਕੁਛ ਨਹੀਂ ਦਿੱਤਾ ਸੀ ਰਾਤ ਨੂੰ, ਨਾ ਸੈਰਾਲੈਕ ਤੇ ਸਿਰਫ ਇਹਨੂੰ ਦੋਸਤੋ ਆਪਾਂ ਜੈਨਫਲੌਕਸ ਓ ਜ਼ੈਡ ਦਾ ਅੱਠਵਾਂ ਹਿੱਸਾ ਦਿੱਤਾ ਸੀ। ਤੇ ਹੁਣ ਆਪਾਂ ਬੱਚੇ ਨੂੰ ਸੈਰਾਲੈਕ ਦੇ ਦੇਣਾ ਜੀ, ਤੇ ਆਪਣਾ ਬੱਚਾ ਤੁਹਾਡੇ ਸਾਹਮਣੇ ਆ ਦੋਸਤੋ, ਰਿਕਵਰ ਹੋ ਜਾਣਾ। ਤੇ ਜਿਹੜੇ ਬੱਚੇ ਦੀ ਆਪਣੇ ਦੀ ਬਿੱਠ ਵਾਲਾ ਥਾਂ ਪੱਕਿਆ ਸੀ, ਤੇ ਇਹਨੂੰ ਆਪਾਂ ਦੇਣੀ ਆ ਜੈਨਫਲੌਕਸ ਓ ਜ਼ੈਡ। ਤੇ ਇਹ ਵੀ ਬੱਚਾ ਦੋਸਤੋ ਆਪਣਾ ਹੁਣ ਪੂਰਾ ਐਨ ਠੀਕ ਹੋ ਗਿਆ, ਐਕਟੀਵੇਟ ਹੋ ਗਿਆ ਜੀ ਇਹ। ਦੇਖੋ ਦੋਸਤੋ, ਬਿੱਠ ਵਾਲੀ ਜਗ੍ਹਾ ਜਮਾਂ ਹੀ ਐਨ ਠੀਕ ਹੋ ਗਈ ਇਹਦੀ। ਹੁਣ ਆਪਾਂ ਸਿਰਫ ਜੈਨਫਲੌਕਸ ਓ ਜ਼ੈਡ ਦੀ ਗੋਲੀ ਇਹ ਵਰਤੀ ਹੈ ਜੀ, ਜਾਂ ਪਾਵਰ ਸਟਾਪ, ਤੇ ਬੱਚਾ ਐਨ ਓਕੇ ਹੋ ਗਿਆ ਜੀ ਇਹ। ਦੋਸਤੋ, ਆਪਣੇ ਛੋਟੇ ਬੱਚਿਆਂ ਨੂੰ ਸੈਰਾਲੈਕ ਦੇਤਾ ਜੀ, ਤੇ ਹੁਣ ਆਪਣਾ ਬਸ ਇਹਨਾਂ ਨੂੰ ਸੋਇਆਬੀਨ ਭਿਉਂਤੀ ਵੀ ਹੈ, ਜਿਹੜੇ ਵੱਡੇ ਨੇ ਉਹਨਾਂ ਨੂੰ ਸੋਇਆਬੀਨ ਦੇ ਦਾਂਗੇ ਜੀ। ਤੇ ਉਧਰ ਨਾ ਆਪਣੇ ਜੋੜੇ ਜਿਹੜੇ ਬੱਚੇ ਨਿਕਲੇ ਹੋਏ ਨੇ ਖੁੱਡੇ ਦੇ ਵਿੱਚ, ਇੱਕ ਕਬੂਤਰ ਕੀ ਕਰਦੇ ਨੇ, ਇੱਕ ਬੱਚੇ ਨੂੰ ਵੱਧ ਦੇ ਦਿੰਦੇ ਨੇ ਚੋਗਾ, ਇੱਕ ਨੂੰ ਦੋਸਤੋ ਘੱਟ ਦੇ ਦਿੰਦੇ ਨੇ। ਉਹਦੇ ਕਰਕੇ ਤੁਹਾਨੂੰ ਪਤਾ ਬੱਚਾ ਫਿਰ ਪਿੱਛੇ ਰਹਿ ਜਾਂਦਾ ਜੀ, ਨਾਲ ਨਹੀਂ ਰਲਦਾ ਦੋਸਤੋ। ਤੇ ਆਪਾਂ ਉਹ ਬੱਚਿਆਂ ਨੂੰ ਵੀ ਸੈਰਾਲੈਕ ਦਿੰਦੇ ਆ ਜੀ, ਤੇ ਦਿਖਾਉਣਾ ਬੱਚਾ ਤੁਹਾਨੂੰ, ਭੂਰਾ ਬੱਚਾ ਦੋਸਤੋ। ਕਬੂਤਰ ਹਜੇ ਆਪਾਂ ਖੋਲ੍ਹੇ ਨਹੀਂ ਗੇ, ਥੋੜ੍ਹਾ ਜਿਹਾ ਲੇਟ ਹੀ ਖੋਲ੍ਹਾਂਗੇ ਜੀ, ਕਿਉਂਕਿ ਬੱਚੇ ਬੈਠੇ ਨੇ ਆਪਣੇ ਛਤਰੀਆਂ ਤੇ। ਤੇ ਆਹ ਦੇਖੋ ਦੋਸਤੋ ਬੱਚੇ, ਇੱਕ ਬੱਚਾ ਪੂਰਾ ਵਧੀਆ ਪਲਿਆ ਹੋਇਆ ਜੀ, ਇੱਕ ਛੋਟਾ। ਤੇ ਉਹਨੂੰ ਆਪਾਂ ਦੋਸਤੋ ਸੈਰਾਲੈਕ ਦੇਣਾ ਸ਼ੁਰੂ ਕਰਦੇ ਹਾਂ, ਤੇ ਇਹਨੇ ਬੱਚੇ ਨੇ ਆਪ ਇਹਦੇ ਬਰੋਬਰ ਹੋ ਜਾਣਾ ਜੀ। ਆਹ ਦੇਖੋ ਬੱਚਾ, ਇਹ ਬੱਚੇ ਨੇ ਆਪਣੇ ਦੋਸਤੋ ਗਰੋਥ ਹੀ ਨਹੀਂ ਕਰੀ ਹੋਈ ਜਮਾਂ ਹੀ ਵਿਚਾਰੇ ਨੇ। ਜਾਂ ਚੋਗਾ ਘੱਟ ਮਿਲਦਾ ਜੀ, ਫਿਰ ਤੁਹਾਨੂੰ ਪਤਾ ਜਾਨਵਰ ਨਹੀਂ ਉਹ ਗੱਲ ਬਣਦੀ ਹੈਗੀ। ਇਹਨੂੰ ਸੈਰਾਲੈਕ ਕਰਦੇ ਆ ਸ਼ੁਰੂ ਦੋਸਤੋ। ਬੱਚਾ ਤੁਹਾਡੇ ਸਾਹਮਣੇ ਆ, ਉਹ ਬੱਚੇ ਦਾ ਮੁਕਾਬਲਾ ਕਰੂਗਾ ਜੀ, ਉਹ ਵੀ ਉਹਨੂੰ ਵੀ ਦਿਖਾਉਣਾ ਤੁਹਾਨੂੰ ਬੱਚਾ ਮੈਂ। ਕਰੋ ਮਿੱਤਰੋ ਸ਼ੌਂਕ, ਇਹ ਇਹੋ ਜਿਹਾ ਰੰਗ ਕੱਢਦੇ ਨੇ ਕਬੂਤਰ ਆਪਣੇ। ਲਓ ਜੀ ਮਿੱਤਰੋ, ਆਪਾਂ ਬੱਚੇ ਆਪਣੇ ਫੁੱਲ ਕਰਤੇ ਜੀ ਸੈਰਾਲੈਕ ਨਾਲ, ਤੇ ਹੁਣ ਆਪਦਾ ਨਜ਼ਾਰੇ ਨਾਲ ਬੈਠੇ ਰਹਿਣਗੇ।
ਤੇ ਇੱਧਰ ਵੀ ਦੋ ਬੱਚੇ ਨਿਕਲੇ ਨੇ ਜੀ ਆਪਣੇ ਛੋਟੇ। ਇੱਕ ਆਪਣਾ ਬੈਠਾ ਜੀ ਬੱਚਾ, ਹੈਂ ਘੂਰਦਾ ਆਪਾਂ ਨੂੰ, ਹੈਂ ਘੂਰਦਾ ਕਰਦਾ ਕੀ ਆ। ਇਹਨੂੰ ਵੀ ਦਿੰਦੇ ਆ ਥੋੜ੍ਹਾ ਜਿਹਾ ਸੈਰਾਲੈਕ ਦੋਸਤੋ, ਹੁਣ ਬਚਿਆ ਹੀ ਹੋਇਆ ਆਪਣੇ ਕੋਲ, ਥੋੜ੍ਹਾ ਜਿਹਾ ਪਾਣੀ ਰਲਾ ਕੇ ਇਹਦੇ ਵਿੱਚ ਪਾ ਦਾਂਗੇ ਜੀ। ਬਾਕੀ ਸੈਰਾਲੈਕ ਦੇਣ ਦਾ ਤਾਂ ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਹੀ ਆ। ਇੱਕ ਬੱਚਾ ਆਪਣਾ ਉੱਧਰਲੇ ਖੁੱਡੇ 'ਚ ਬੈਠਾ ਜੀ, ਉਹਨੂੰ ਵੀ ਦੇ ਦਿੰਦੇ ਆ। ਤੇ ਕਰਦੇ ਆ ਮਿੱਤਰੋ ਗੱਲ ਫਿਰ। ਤੇਰਾ ਦੋਸਤੋ ਆਪਣੇ ਲਿਬੜੇ ਦੇ ਨਾਲ ਬਹੁਤ ਮਾਜਰਾ ਜੀ, ਉੱਥੇ ਆਪਾਂ ਛੱਡੀ ਦੋਸਤੋ, ਉੱਥੇ ਜਿੱਤੀ ਸੀ, ਆਪਣਾ ਬੱਚਾ ਸੀਗਾ ਉਹ ਕਲੀਆਂ ਦਾ, ਤੇ ਬਾਜੀ ਜਿੱਤ ਕੇ ਰਾਤ ਨੂੰ ਉੱਤੇ ਰਹਿ ਗਿਆ ਸੀਗਾ ਜੀ ਉਹ। ਤੇ ਆਪਣੇ ਉੱਥੇ ਲਿਬੜੇ ਤੋਂ ਮੁੰਡਾ ਅੜੀ ਆ ਬੰਟੀ, ਤੇ ਬਾਈ ਉਹ ਬੰਦੇ ਨੇ ਯਾਨੀ ਵਿਚਾਰੇ ਨੇ ਆਪਣਾ ਕਬੂਤਰ ਦੱਸਿਆ ਵੀ ਬਾਈ ਵੀ ਇਹ ਇੱਥੇ ਬੈਠਾ, ਤੇ ਉਹ ਭਰਾ ਆਪਣੇ ਕਬੂਤਰ ਆਪਣਾ ਮੋੜਿਆ ਸੀ। ਉਹ ਇਹ ਨਹੀਂ ਜਾਣੀ ਇਹਦੀ ਭੈਣ ਮੋੜੀ ਸੀ ਦੋਸਤੋ, ਬੱਚਾ ਉਹ ਮਦੀਨ ਬਣ ਗਿਆ ਸੀਗਾ, ਤੇ ਉਹ ਆਪਾਂ ਨੂੰ ਲਿਬੜੇ ਵਾਲੇ ਬੰਟੀ ਨੇ ਵਿਚਾਰੇ ਨੇ ਮੋੜੀ ਸੀ ਉਹ। ਵਿੱਚ ਬਾਈ ਕਬੂਤਰਬਾਜ਼ ਬਹੁਤ ਵਧੀਆ ਬੰਦੇ ਵੀ ਨੇ ਯਾਰ, ਤੁਹਾਨੂੰ ਪਤਾ ਹੀ ਆ। ਬਾਕੀ ਤੁਹਾਨੂੰ ਪਤਾ ਹੀ ਆ ਕਬੂਤਰਾਂ ਵਾਲੇ ਜਿੰਨੇ ਵਧੀਆ ਬੰਦੇ ਨੇ ਵਿੱਚ ਤੁਹਾਨੂੰ ਪਤਾ ਹੁੰਦੇ ਵੀ ਨੇ ਜੀ। ਚੱਲ ਬਾਕੀ ਦੁਨੀਆਂਦਾਰੀ ਆ ਦੋਸਤੋ, ਚੱਲੀ ਜਾਂਦਾ ਕੰਮ। ਜਿਹਨੂੰ ਜੇ ਬੰਦੇ ਨੂੰ ਜਿਹੋ ਜਿਹਾ ਬੰਦੇ ਦਾ ਮਨ ਆ ਜਾਂ ਬੰਦੇ ਦੀ ਸੋਚ ਆ, ਬੰਦਾ ਉਹੋ ਜਿਹੀ ਗੱਲ ਕਰਦਾ। ਤੇ ਆਪਾਂ ਤਾਂ ਦੋਸਤੋ ਹੁਣ ਆਹ ਡੱਬੀ ਆਪਣੀ ਐਤਕੀ ਨਿਕਲੀ ਸੀਗੀ, ਆਪਣਾ ਸਾਰੇ ਬੰਦੇ ਕਹਿੰਦੇ ਵੀ ਆਪਾਂ ਬਾਜੀ ਨਹੀਂ ਯਾਰ ਛੱਡਣੀ ਇਹ। ਆਪਾਂ ਤਾਂ ਦੋਸਤੋ ਬਾਜੀ ਛੱਡੇ ਬਿਨਾਂ ਨਹੀਂ ਕਬੂਤਰ ਰੱਖਦੇ ਨਹੀਂ ਖੁੱਡੇ ਦੇ ਵਿੱਚ। ਆਪਾਂ ਨੂੰ ਪਤਾ ਹੁੰਦਾ ਵੀ ਆਪਣਾ ਫਲਾਨਾ ਕਬੂਤਰ ਕਿਵੇਂ ਆ ਜੀ, ਕੌੜਾ ਠੰਡਾ, ਤੇ ਆਪਾਂ ਜੋੜੇ ਦੋਸਤੋ ਉਹੀ ਹਿਸਾਬ ਦੇ ਨਾਲ ਲਾਉਂਦੇ ਹਾਂ ਤੇ ਉਹੀ ਹਿਸਾਬ ਨਾਲ ਬੱਚੇ ਕਢਾਉਂਦੇ ਹਾਂ। ਬਾਕੀ ਸਾਰੀ ਕਿਸਮਤ ਦੀ ਗੱਲ ਆ ਜੀ, ਤੁਹਾਨੂੰ ਪਤਾ ਹੀ ਆ। ਤੇ ਬਾਜ਼ੀਆਂ ਜਿੱਤਣ ਨੂੰ ਤਾਂ ਪਰਮਾਤਮਾ ਜਿਹਤੇ ਮਿਹਰ ਕਰਦਾ, ਤੇ ਜਿਹੜੇ ਭਰਾ ਦੀ ਮਿਹਨਤ ਸਭ ਤੋਂ ਵੱਧ ਹੁੰਦੀ ਹੈ ਜੀ, ਉਹ ਬੰਦਾ ਬਾਜ਼ੀਆਂ ਜਿੱਤਦਾ ਹੀ ਜਿੱਤਦਾ। ਤੇ ਦੋਸਤੋ ਆਪਾਂ ਵੀ ਹੁਣ ਮਿਹਨਤ ਕਰਨੇ ਲੱਗੇ ਹੋਏ ਆ ਜੀ, ਹੁਣ ਆਪਾਂ ਛੱਡਾਂਗੇ ਬਾਜ਼ੀਆਂ ਗਾਹਾਂ ਨੂੰ ਪੂਰੀਆਂ ਟੌਪ ਦੀਆਂ ਜੀ, ਨਾਲੇ ਬੱਚੇ ਕਢਾਉਂਦੇ ਆ। ਤੇ ਹੁਣ ਆਪਾਂ ਇਹਨਾਂ ਵਿੱਚੋਂ ਵੱਡੀਆਂ ਕਬੂਤਰੀਆਂ ਦੋ ਤਿੰਨ ਰੱਖ ਲਈਆਂ ਸੀਗੀਆਂ ਜੀ, ਜਿਵੇਂ ਆਹ ਹੋ ਗਈ ਕਬੂਤਰੀ ਆਪਣੀ, ਇਹ ਵੀ ਨਹੀਂ ਆਪਾਂ ਉਡਾਈ ਹੈਗੀ। ਇਹ ਆਪਣੇ ਕੋਲ ਦੋਸਤੋ ਗੁਰਦੇਵ ਵਾਲਿਆਂ 'ਚੋਂ ਕਬੂਤਰੀ ਸੀ, ਬਹੁਤ ਚੰਗੀ ਵੱਡੀ ਕਬੂਤਰੀ ਆਪਣੀ। ਤੇ ਉਹ ਕਬੂਤਰੀ ਦੀ ਗਾਹਾਂ ਆਪਣੇ ਕੋਲੇ ਪੱਠਾਂ ਬੈਠੀਆਂ ਨੇ ਜੀ, ਭੈਣ ਭਾਈ ਬੈਠੇ ਨੇ, ਪਰ ਉਹ ਕਬੂਤਰੀ ਨਹੀਂ ਹੈਗੀ ਆਪਣੇ ਕੋਲ, ਜਾਣੀ ਇਹ ਉਹਦੀ ਜਮੀ ਸੇਮ ਕਾਪੀ ਆ, ਉਹ ਇਹੋ ਜਿਹੀ ਸੀ ਕਬੂਤਰੀ, ਬਾਹਲੀ ਚੰਗੀ ਸੀ ਦੋਸਤੋ। ਤੇ ਉਹ ਉਹਦੇ ਉਹਦੇ ਵਰਗੀ ਕੱਢੀ ਆ, ਫਿਰ ਆਪਾਂ ਇਹ ਰੋਕ ਕੇ ਲਈ ਸੀਗੀ, ਘਰੇ ਬਹੁਤ ਜ਼ਿਆਦਾ ਉੱਡਦੀ ਸੀ ਇਹ, ਫਿਰ ਆਪਾਂ ਰੋਕ ਲਈ ਸੀ, ਮੈਂ ਕਿਹਾ ਚੱਲ ਬੱਚਿਆਂ ਨੂੰ ਪਾਲਾਂਗੇ ਇਹਨੂੰ। ਤੇ ਇੱਕ ਆਪਣੀ ਆਹ ਡੱਬੀ ਦੋਸਤੋ ਰੋਕੀ ਹੋਈ ਆ। ਬਾਕੀ ਤੁਸੀਂ ਆਹ ਕਬੂਤਰ ਦਾ ਤੁਹਾਨੂੰ ਸ਼ੌਂਕ ਕਰਾਊਂ ਕਦੇ, ਹੁਣ ਮੇਰੇ ਲਵੇ ਨਹੀਂ ਕੋਈ ਬੰਦਾ। ਆਹ ਕਬੂਤਰ ਦੇ ਬੱਚੇ ਦੋਸਤੋ ਆਪਾਂ ਕਢਾਉਣੇ ਆ, ਤੁਹਾਡੇ ਸਾਹਮਣੇ ਹੀ ਦੇਖਿਓ ਕਬੂਤਰ ਦੇ ਬੱਚੇ ਉੱਡਦੇ ਦੇ। ਆਪਾਂ ਇਹਨੂੰ ਡੋਲੀ ਦੇ ਵਿੱਚ ਲਾਉਣਾ ਜੀ ਚੱਕ ਕੇ। ਤੇ ਆਹ ਦੋ ਬੱਚੇ ਆਪਣੇ ਉਰੇ ਨਿਕਲੇ ਹੋਏ ਨੇ ਜੀ।
ਜੀ ਦੋਸਤੋ, ਆਪਾਂ ਕੁੰਡੀਆਂ ਅੱਜ ਸਾਰੀਆਂ ਧੋਤੀਆਂ ਜੀ ਕਲੀ ਪਾ ਕੇ। ਕਲੀ ਪਾ ਕੇ ਨਾ ਵਿੱਚ ਥੋੜ੍ਹਾ ਜਿਹਾ ਪਾਣੀ ਜਿਹਾ ਪਾਤਾ ਜੀ, ਉਹਦੇ ਨਾਲ ਜਿਹੜੀ ਇਹਦੀ ਜਲਬਲ ਜਿਹੀ ਹੁੰਦੀ ਆ ਦੋਸਤੋ, ਉਹ ਬਾਹਰ ਨਿਕਲ ਗਈ ਸਾਰੀ, ਐਨ ਕੁੰਡੀਆਂ ਸਾਫ਼ ਹੋ ਗਈਆਂ। ਅਤੇ ਤੁਸੀਂ ਵੀ ਆਪਦੀਆਂ ਕੁੰਡੀਆਂ ਧੋ ਸਕਦੇ ਹੋ ਜੀ। ਇੱਕਣ ਕਲੀ ਪਾ ਦਿਓ ਵਿੱਚ, ਕਲੀ ਪਾ ਕੇ ਥੋੜ੍ਹਾ ਜਿਹਾ ਪਾਣੀ ਪਾ ਦਿਓ ਜੀ ਵਿੱਚ, ਪਈਆਂ ਰਹਿਣ ਦਿਓ ਘੰਟਾ ਦੋ ਘੰਟੇ ਕੁੰਡੀਆਂ ਨੂੰ। ਉਦੋਂ ਮਗਰੋਂ ਆ ਫੇਰ ਕੇ ਕੱਪੜਾ ਫੇਰ ਦਿਓ, ਚਾਹੇ ਮੈਂ ਤਾਂ ਆਹ ਫੇਰਦਾ ਜੀ, ਸਟੀਲ ਬੂਲ ਜਿਹਾ ਹੁੰਦਾ ਜਿਹੜਾ, ਇਹ ਫੇਰ ਕੇ ਸਾਫ਼ ਕਰਤੀਆਂ ਜੀ ਅਤੇ ਕਾਲਸ ਬਹੁਤ ਨਿਕਲੀ ਆ ਦੋਸਤੋ, ਤੁਹਾਨੂੰ ਦੀਂਹਦੀ ਉਹ। ਦੋਸਤੋ, ਇਹਦੇ ਵਿੱਚ ਤਾਂ ਆਪਾਂ ਪਾਤੀ ਜੀ ਆਪਣੇ ਮਲਟੀ ਸਟਾਰ ਪਾਤਾ ਜੀ ਕੁੰਡੀਆਂ ਦੇ ਵਿੱਚ ਇੱਕ ਇੱਕ ਢੱਕਣ ਆ ਜੋੜਿਆਂ ਵਾਲੀਆਂ 'ਚ, ਠੀਕ ਹੈ ਜੀ। ਅਤੇ ਜਿਹੜੇ ਹੁਣ ਆਪਣੇ ਆਹ ਡੋਲੀਆਂ, ਇਹਦੇ ਵਿੱਚ ਪਹਿਲਾਂ ਮੈਂ ਲੱਗਿਆ ਸੀਗਾ ਡੋਲੀ ਵਾਲਿਆਂ ਦੇ ਮਲਟੀ ਵਿਟਾਮਿਨ ਪਾਉਣ ਜੀ। ਫਿਰ ਮੈਂ ਸੋਚਿਆ ਮੈਂ ਵੀ ਬੱਚਾ ਇੱਕ ਲੱਖ ਤੋਂ ਡਾਊਨ ਹੋਇਆ, ਵੀ ਕਿਤੇ ਕੋਈ ਵਾਇਰਸ ਵੂਰਸ ਨਾ ਆ ਗਿਆ ਹੋਵੇ। ਅਤੇ ਦੋਸਤੋ, ਆਪਾਂ ਐਨਰੋਸੈਨ ਇਹਨਾਂ ਨੂੰ ਪਾਉਂਦੇ ਹਾਂ ਜੋੜਿਆਂ ਨੂੰ, ਅਤੇ ਤੁਹਾਨੂੰ ਦਿਖਾਉਣਾ ਦੋਸਤੋ ਪਾਉਣੀ ਕਿੰਨੀ ਕੁ। ਇਹਦਾ ਨਾਲੇ ਕੁੰਡੀਆਂ ਦੋਸਤੋ ਛੋਟੀਆਂ ਨੇ, ਵੱਡੀ ਕੁੰਡੀ ਦੇ ਵਿੱਚ ਹੋਰ ਹਿਸਾਬ ਹੁੰਦਾ ਜੀ ਅਤੇ ਛੋਟੀ ਕੁੰਡੀ 'ਚ ਦੋਸਤੋ ਹੋਰ ਹਿਸਾਬ ਹੁੰਦਾ ਵਾ। ਪਾਉਣਾ ਆਪਾਂ ਕਿੰਨਾ ਕੁ ਐਂ ਦੇਖ ਲੈਣਾ, ਬਸ ਇੰਨਾ ਇੰਨਾ ਕੁ ਪਾਉਣਾ ਦੋਸਤੋ। ਆਹ ਰਹਿ ਗਈ ਹੈ ਨਾ ਆਪਣੀ, ਇੱਕ ਉਹ ਪਰੇ ਰਹਿ ਗਈ, ਦੋ ਰਹਿ ਗਈਆਂ ਬਸ ਦੋਸਤੋ। ਪਾਉਣਾ ਆਪਾਂ ਥੋੜ੍ਹਾ ਥੋੜ੍ਹਾ ਹੀ ਆ ਬਸ, ਕਿਉਂਕਿ ਇਹ ਕੁੰਡੀਆਂ ਛੋਟੀਆਂ ਨੇ ਜੀ ਅਤੇ ਪਾਣੀ ਵੀ ਘੱਟ ਪੈਂਦਾ, ਉਸ ਹਿਸਾਬ ਨਾਲ ਐਨਰੋਸੈਨ ਪਾਤੀ ਆਪਾਂ ਇਹਨਾਂ 'ਚ। ਅਤੇ ਇਹਨਾਂ ਦੇ ਵਿੱਚ ਦੋਸਤੋ ਕੱਲ੍ਹ ਨੂੰ ਆਪਾਂ ਇਹਨਾਂ ਨੂੰ ਵੀ ਪਾਵਾਂਗੇ ਸਾਰੇ ਕਬੂਤਰਾਂ ਨੂੰ, ਬਈ ਪਰਮਾਤਮਾ ਸੁੱਖ ਰੱਖੇ, ਕੋਈ ਵਾਇਰਸ ਵੂਰਸ ਨਾ ਆ ਜਾਵੇ ਜੀ। ਬੱਚਾ ਆਪਣਾ ਚੰਗਾ ਭਲਾ ਇੱਕ ਲੱਖ 'ਤੇ ਡਾਊਨ ਹੋ ਗਿਆ ਸੀਗਾ ਅਤੇ ਆਪਣਾ ਬੱਚਾ ਐਨ ਓਕੇ ਹੋ ਗਿਆ ਜੀ ਉਹ। ਅਤੇ ਉਹਨੂੰ ਆਪਾਂ ਸੈਰਾਲੈਕ ਦੇ ਤਾ ਸੀ ਸਵੇਰੇ, ਅਤੇ ਹੁਣ ਛੱਡਦੇ ਹਾਂ ਆਪਾਂ ਉਹਨੂੰ ਉਹਦੇ ਵਿੱਚ ਜਾਲ ਦੇ ਵਿੱਚ ਅਤੇ ਪਾਉਂਦੇ ਹਾਂ ਜੀ ਸਾਰੇ ਕਬੂਤਰਾਂ ਨੂੰ ਦਾਣੇ ਦੋਸਤੋ। ਆਹ ਬੱਚਾ ਆਪਣਾ ਬੰਨਿਆ ਹੋਇਆ ਦੋਸਤੋ ਲਾਲ ਟੌਰੀ ਵਾਲਾ, ਇਹ ਡੋਲੀ 'ਚ ਬੈਠਾ ਹੁੰਦਾ, ਅਤੇ ਬਾਕੀ ਬੱਚੇ ਆਪਣੇ ਆਹ ਛਤਰੀ 'ਤੇ ਆ ਗਏ। ਅਤੇ ਆਪਾਂ ਛਤਰੀਆਂ ਨਵੀਆਂ ਵੀ ਬਣਾ ਲਈਆਂ ਜੀ ਕੱਪੜਾ, ਅਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ। ਆਪਣੀ ਮਾਤਾ ਨੇ ਬਣਾਏ ਨੇ ਜੀ ਕੱਪੜੇ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਤੇ ਕਬੂਤਰ ਵੀ ਖੋਲ੍ਹਤੇ ਆਪਾਂ। ਪਹਿਲਾਂ ਤਾਂ ਬਿੱਲੀ ਦੀ ਨਿਗਾਹ ਮਾਰਨੀ ਪੈਂਦੀ ਆ ਦੋਸਤੋ, ਉਹਦਾ ਨਹੀਂ ਪਤਾ ਹੈ ਕਿੱਧਰੋਂ ਆ ਜਾਵੇ। ਅਤੇ ਹੁਣ ਸਾਰੇ ਕਬੂਤਰਾਂ ਨੂੰ ਪਾਉਂਦੇ ਆਪਾਂ ਦਾਣੇ। ਆਪਾਂ ਦਾਣੇ ਪਾ ਦੇ ਦੋਸਤੋ, ਪਰ ਆਪਣਾ ਲਾਲ ਟੌਰੀ ਵਾਲਾ ਬੱਚਾ ਇਕੱਲਾ ਥੱਲੇ ਨਹੀਂ ਉਤਰਿਆ ਜੀ। ਉਤਰਿਆ ਭਾਈ, ਤੂੰ ਵੀ ਦਾਣੇ ਦੂਣੇ ਖਾ ਲਾ। ਇਹਨੂੰ ਥੱਲੇ ਆਓ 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 ਆਓ। ਇਹਦਾ ਡਰਦੇ ਬਹੁਤ ਨੇ ਦੋਸਤੋ ਇਹ। ਦਾਣੇ ਦੋਸਤੋ ਪੈ ਗਏ ਆਪਣੇ ਸਾਰੇ ਕਬੂਤਰਾਂ ਨੂੰ। ਤੇ ਇੱਕ ਆਹ ਆਪਣੇ ਜਵਾਕਾਂ ਨੇ ਪਤਾ ਨਹੀਂ ਕੀ ਲਿਖਤਾ ਕੋਰੀਆ ਭਾਸ਼ਾ 'ਚ, ਇੱਥੇ ਲਿਖਦਾ ਕਬੂਤਰ ਲਵਰ।
ਇਹ ਜਵਾਕਾਂ ਨੇ ਲਿਖਿਆ ਜੀ, ਪਤਾ ਨਹੀਂ ਕੀ ਲਿਖਿਆ। ਇੱਧਰਲੇ ਜੋੜੇ ਰਹਿੰਦੇ ਨੇ ਆਪਣੇ, ਇਹਨਾਂ ਦਾ ਵੀ ਇਹਨਾਂ ਨੂੰ ਪਾਉਂਦੇ ਆ ਦਾਣੇ ਜੀ, ਬਾਕੀਆਂ ਨੂੰ ਆਪਾਂ ਪਾ ਦੇ ਸਾਰੇ ਨੂੰ। ਜਾਨਵਰ ਆਪਣੇ ਇੱਧਰ ਲੱਗੇ ਨੇ ਖਾਣ, ਹਜੇ ਖੁੱਡਾ ਸਾਫ਼ ਕਰਨ ਤੋਂ ਰਹਿੰਦਾ ਦੋਸਤੋ, ਖੁੱਡਾ ਵੀ ਕਰਦੇ ਆ ਸਾਫ਼। ਕੁੰਡੀਆਂ ਨੇ ਉਲਝਾਤਾ ਜੀ ਅੱਜ, ਸਾਰੀ ਦਿਹਾੜੀ ਲੱਗ ਗਈ, ਤੁਹਾਨੂੰ ਪਤਾ ਹੀ ਹੈ ਜੀ। ਕੁੰਡੀਆਂ ਧੋਣੀਆਂ ਬਹੁਤ ਔਖੀਆਂ ਨੇ, ਬਾਕੀ ਹੋਰ ਵੀ ਕੰਮ ਹੁੰਦੇ ਨੇ। ਉਹ ਉਹ ਜੋੜੇ ਨੇ ਬੱਚੇ ਕੱਢ ਲਏ ਆਪਣੇ ਨੇ, ਚਲੋ ਵਧੀਆ, ਸ਼ੁਕਰ ਆ ਵਾਹਿਗੁਰੂ ਦਾ। ਇਹ ਵੀ ਚੋਬਰ ਦਾਣੇ ਖਾਣ ਲੱਗੇ ਨੇ ਆਪਣੇ। ਬਾਕੀ ਤੁਹਾਨੂੰ ਪਤਾ ਜੀ ਇਹ ਫਿਰਦੇ ਨੇ ਉੜੇ ਨਿਆਰੇ ਨਾ, ਪਾ ਪਾ ਪੈਲਾਂ ਪਾਉਂਦਾ ਫਿਰਦਾ ਸ਼ਾਖਾ। ਇਹ ਆਪ ਕਬੂਤਰ ਬਾਈ ਜੀ ਦੋ ਬਾਜ਼ੀਆਂ ਜਿੱਤਿਆ ਹੋਇਆ, ਇੱਕ ਤਾਂ ਇਹ ਕਚੌਲੀ ਪਿੰਡ ਜਿੱਤਿਆ ਸੀਗਾ ਜੀ, ਤੇ ਇੱਕ ਇਹ ਮਾਜਰੇ ਜਿੱਤਿਆ ਸੀ, ਦੋ ਬਾਜ਼ੀਆਂ ਜਿੱਤਿਆ ਹੋਇਆ। ਤੇ ਤੀਜੀ ਬਾਜੀ ਅਸੀਂ ਛੱਡਤਾ ਸੀ ਦੋਸਤੋ, ਇਹ ਆਪਣੇ ਇੱਕ ਆਹ ਕੰਮੇ ਛੱਡਿਆ ਸੀ ਆਪਾਂ ਦੂਏ ਸਾਲ ਲਿਆ ਕੇ। ਉਹ 'ਤੇ ਲਾਸਟ ਦੇ ਵਿੱਚ ਛੇ ਕਬੂਤਰ ਰਹਿ ਗਏ ਸੀਗੇ ਜੀ, ਤੇ ਇੱਕ ਕਬੂਤਰ ਉਹਨਾਂ 'ਚੋਂ ਥੱਲੇ ਫਿਰਦਾ ਸੀ ਨੀਵਾਂ ਨੀਵਾਂ, ਤੇ ਇੱਕ ਕਬੂਤਰ ਜਿਹੜੇ ਪੰਜ ਬਾਕੀ ਜੀ ਚਾਰ ਕਬੂਤਰ ਸੀ ਉਹ ਉੱਚੇ ਖੜ੍ਹੇ ਸੀਗੇ। ਸਾਡੇ ਪਿੰਡ ਵਾਲੇ ਬੂਟੇ ਦਾ ਵੀ ਸੀਗਾ ਤੇ ਇੱਕ ਆਪਣਾ ਸੀਗਾ, ਦੋ ਕਿਸੇ ਹੋਰ ਸੀਗਾ ਭਰਾਵਾਂ ਦਾ, ਤੇ ਚਾਰੇ ਕਬੂਤਰ ਤਾਹਾਂ ਤੋਂ ਤੁਰ ਗਏ, ਜਿਹੜਾ ਥੱਲੇ ਫਿਰਦਾ ਸੀ ਉਹ ਇਕੱਲਾ ਹੀ ਰਹਿ ਗਿਆ ਜੀ, ਫਰਿੱਜ ਨਾਮ 'ਚ ਸੀਗੀ। ਤੇ ਇਹ ਕਬੂਤਰ ਸ਼ਾਹ ਅੱਖਾਂ ਆਪਣਾ ਦੇਖ ਲਓ ਤੁਸੀਂ, ਇੰਨਾ ਸਿਆਣਾ ਕਬੂਤਰ ਆ ਜੀ, ਤੀਜੇ ਦਿਨ ਆਪਣੇ ਘਰੇ ਆ ਗਿਆ ਜੀ। ਇੰਨਾ ਇਹਨੂੰ ਲੱਭਿਆ ਆਲੇ ਦੁਆਲੇ ਪਿੰਡਾਂ 'ਚ, ਸਾਨੂੰ ਕਿਤੇ ਨਹੀਂ ਲੱਭਿਆ, ਤੇ ਆਪ ਇਹ ਦੇਖ ਲਓ ਘਰੇ ਆ ਗਿਆ ਦੋਸਤੋ ਤੀਜੇ ਦਿਨ, ਐਂ ਖਤਮ ਹੋਇਆ ਪਿਆ ਸੀਗਾ। ਆ ਕੇ ਐਂ ਛਤਰੀ 'ਤੇ ਬਹਿ ਗਿਆ, ਮੈਂ ਦੇਖ ਕੇ ਮੈਂ ਜੀ ਬਾਈ ਬਾਈ ਧੰਨ ਆ ਕਬੂਤਰ ਇਹ, ਇੰਨੀ ਗਰਮੀ ਪੈਂਦੀ ਸੀ। ਇੱਕ ਦੋਸਤੋ ਆਹ ਕਬੂਤਰੀ ਬੈਠੀ ਆਪਣੀ ਨਾ ਲਾਲ ਚੀਨੀ, ਆਪਾਂ ਇਹਦੀ ਅੱਖ ਦਾ ਆਪਰੇਸ਼ਨ ਕਰਨਾ ਇੱਕ ਦਿਨ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਸਰਜਰੀ ਕਰ ਬਲੇਡ ਲੈ ਕੇ ਆਉਣ ਵਾਲਾ, ਜਿਹਦੀ ਅੱਖ 'ਤੇ ਮਾਸ ਫਿਰ ਗਿਆ ਇੱਕ ਸਾਈਡ 'ਤੇ, ਉਹ ਦੀਂਦਾ ਹੋਵੇ ਸ਼ਾਇਦ, ਮੈਂ ਦਿਖਾਉਂ ਤੁਹਾਨੂੰ ਫੜ ਕੇ ਇਹਦਾ। ਤੇ ਇਹਦਾ ਆਪਰੇਸ਼ਨ ਕਰਨਾ ਪੈਣਾ ਦੋਸਤੋ ਆਪਾਂ ਨੂੰ ਅੱਖ ਦਾ, ਉਹ ਵੀ ਆਪਾਂ ਕਰਦੇ ਹਾਂ ਤੇ ਉਹ ਵੀ ਭਰਾਵਾਂ ਨਾਲ ਕਰਦੇ ਹਾਂ ਸ਼ੇਅਰ। ਇਹ ਜੋੜਿਆਂ ਨੂੰ ਵੀ ਦਾਣੇ ਪਾ ਦੇ ਦੋਸਤੋ ਆਪਾਂ, ਜੋੜਿਆਂ ਨੂੰ ਦਾਣੇ ਪਾਤੇ ਜੀ ਆਪਣਾ। ਆਹ ਰਹਿ ਗਿਆ ਇੱਕ ਜੋੜਾ ਡੱਬੀਆਂ ਦਾ, ਇਹਨਾਂ ਨੂੰ ਪਾਉਂਦੇ ਆ ਜੀ। ਉੱਪਰਲੇ ਮੈਨੂੰ ਲੱਗਦਾ ਰੱਜੇ ਹੀ ਹੋਏ ਨੇ, ਇਹਨਾਂ ਵਾਲਾ ਚੱਕ ਕੇ ਥੱਲੇ ਧਰ ਦਿੰਦੇ ਆ ਦੋਸਤੋ ਪਾਰੀ। ਇਹ ਰੱਜੇ ਬੈਠੇ ਨੇ ਕਿਉਂਕਿ ਇਹਨਾਂ ਥੱਲੇ ਤਾਂ ਅੰਡੇ ਹੀ ਪਏ ਨੇ ਜੀ, ਬੱਚੇ ਬੱਚੇ ਤਾਂ ਹੈ ਨਹੀਂ ਇਹਨਾਂ ਦੇ। ਬੱਚਾ ਇਹਨਾਂ ਦਾ ਇੱਕੇ ਕੱਢਿਆ ਸੀ, ਉਹ ਇਹਨਾਂ ਆਪਣਾ ਉੱਧਰ ਲੱਗਿਆ ਸੀਗਾ, ਤੁਹਾਨੂੰ ਪਤਾ ਹੀ ਆ। ਬਾਕੀ ਤਾਂ ਹੁਣ ਡੱਬੇ ਹੋਣੀ ਬੈਠੇ ਨੇ ਦੋਸਤੋ।
ਛਕਣ ਤੋਂ ਦਾਣੇ ਇੱਕ ਆਪਾਂ ਇੱਟਾਂ ਕੁੱਟਣੀਆਂ ਨੇ ਜੀ, ਇੱਟਾਂ ਕੁੱਟ ਕੇ ਪਾਈਏ ਇਹਨਾਂ ਨੂੰ। ਦੋ ਤਿੰਨ ਦਿਨ ਹੋ ਗਏ ਇੱਟਾਂ ਵੀ ਨਹੀਂ ਪਾਈਆਂ ਗਈਆਂ ਜੀ, ਤੇ ਅੱਜ ਇੱਟਾਂ ਵੀ ਕੁੱਟ ਕੇ ਪਾਉਣੇ ਆ। ਤੇ ਆਪਣੀ ਆਹ ਕਬੂਤਰੀ ਨੇ ਆਂਡਾ ਵੀ ਧਰ ਲਿਆ ਜੀ ਇੱਕ, ਤੇ ਅੱਜ ਇਹਨੇ ਦੂਜਾ ਕੱਲ੍ਹ ਨੂੰ ਆਂਡਾ ਧਰੂ ਜੀ ਇਹ ਆਪਣੇ ਇਕੱਲੇ ਜੀ। ਤੇ ਹੁਣ ਪਰਸੋਂ ਨੂੰ ਆਂਡਾ ਧਰੂਗੀ ਇਹ, ਤੇ ਫਿਰ ਆਪਾਂ ਤੀਜੇ ਚੌਥੇ ਦਿਨ ਆਂਡੇ ਚੈੱਕ ਕਰਾਂਗੇ ਵੀ ਜੇ ਤਾਂ ਆਂਡੇ ਇਹਨੇ ਪੱਕੇ ਧਰੇ ਦੋਸਤੋ, ਤਾਂ ਸਮਝ ਲਓ ਵੀ ਆਪਣਾ ਇਹ ਟਰੀਟਮੈਂਟ ਫੁੱਲ ਵਧੀਆ ਪਾਸ ਆ। ਜੇ ਨਾ ਧਰੇ ਤਾਂ ਬਾਈ ਆਪਾਂ ਆਪਣਾ ਫੇਲ ਆ। ਆਪਾਂ ਤਾਂ ਵੀਰੇ ਇਹੀ ਗੱਲ ਨੂੰ ਮੰਨਦੇ ਆ ਵੀ ਜੋ ਆਪਾਂ ਬਾਈ ਪ੍ਰੈਕਟੀਕਲ ਹੋਊਗਾ ਆਪਣੇ ਸਾਹਮਣੇ ਚੀਜ਼, ਆਪਾਂ ਨੂੰ ਪਤਾ ਵੀ ਇਹ ਦਵਾਈ ਨੇ ਅਸਰ ਕੀਤਾ, ਜਾਨਵਰ ਠੀਕ ਹੋਇਆ, ਆਂਡੇ ਧਰੇ ਨੇ, ਬਾਈ ਆਪਾਂ ਉਹੀ ਗੱਲ ਤੁਹਾਨੂੰ ਦੱਸਾਂਗੇ। ਤੇ ਐਂ ਤਾਂ ਆਪਣੇ ਕੋਲ ਬਹੁਤ ਮਦੀਨਾ ਬੈਠੀਆਂ ਨੇ ਜਿਹੜੀ ਆਂਡੇ ਨਹੀਂ ਧਰਦੀਆਂ, ਉਹਨਾਂ ਦਾ ਵੀ ਆਪਾਂ ਟਰੀਟਮੈਂਟ ਸ਼ੁਰੂ ਕਰਨਾ ਦੋਸਤੋ। ਉਹ ਵੀ ਲੈ ਕੇ ਆਵਾਂਗੇ ਦਵਾਈ ਆਪਾਂ, ਤੇ ਉਹ ਵੀ ਤੁਹਾਨੂੰ ਦਿਖਾਊਂਗਾ ਵੀ ਕਿਵੇਂ ਕਰਦੇ ਆ ਟਰੀਟਮੈਂਟ। ਉਹਦੇ ਨਾਲ ਟੀਕੇ ਟੂਕੇ ਵੀ ਲੱਗਦੇ ਨੇ ਜੀ, ਤੇ ਉਹ ਵੀ ਲਾਵਾਂਗੇ ਆਪਾਂ ਵੀ ਉਹ ਕਬੂਤਰੇ ਨੂੰ ਅੱਡ ਰੱਖਣਾ ਪੈਣਾ ਪੰਜ ਦਸ ਦਿਨ ਮਾ ਦੋਸਤੋ। ਲਓ ਜੀ ਮਿੱਤਰੋ, ਆਪਾਂ ਛਤਰੀ ਦਾ ਆਹ ਕੱਪੜਾ ਲਾਉਣਾ ਜੀ, ਤੇ ਸ਼ਾ ਕੱਪੜਾ ਤਿਆਰ ਕਰਾਇਆ ਵਾ, ਤੁਹਾਨੂੰ ਪਤਾ ਹੀ ਆ ਮਾਤਾ ਨੇ ਕਰਿਆ ਤਿਆਰ ਜੀ ਅੱਜ। ਤੇ ਆਪਾਂ ਦੋਸਤੋ ਇਹ ਕੱਪੜੇ ਤੇ ਗਜਾਵਾਂਗੇ ਕਬੂਤਰ ਹੁਣ ਆਪਣੇ। ਤੇ ਦੇਖ ਦੱਸਿਓ ਭਰਾਵੋ ਤੁਹਾਨੂੰ ਕਿਵੇਂ ਲੱਗਿਆ। ਇਹ ਕੱਪੜਾ ਆਪਾਂ ਲਾਇਆ ਜੀ, ਤੇ ਹੁਣ ਇਹਨੂੰ ਸਿਉਣਾ ਜੀ ਮੈਂ, ਤੇ ਉਦੋਂ ਮਗਰੋਂ ਦਿਖਾਉਣਾ ਦੋਸਤੋ ਤੁਹਾਨੂੰ। ਦੋਸਤੋ ਕੰਮ ਬਹੁਤ ਸੀ ਆਪਾਂ ਨੂੰ ਕਬੂਤਰਾਂ ਦੇ, ਤੇ ਬਾਬਾ ਜੀ ਦੀ ਕਿਰਪਾ ਨਾਲ ਆਪਣੇ ਸਾਰੇ ਕੰਮ ਨਿਬੜ ਗਏ ਜੀ। ਤੇ ਕੁੰਡੀਆਂ ਵੀ ਆਪਾਂ ਦੋਸਤੋ ਐਨ ਅੱਜ ਧੋਤੀਆਂ ਵਾ ਸਰਫ ਆਪਣੇ ਕਲੀ ਕੁਲੀ ਪਾ ਕੇ। ਤੇ ਦੋਸਤੋ ਤੁਸੀਂ ਵੀ ਧੋ ਸਕਦੇ ਹੋ, ਵਧੀਆ ਚੀਜ਼ ਆ ਜੀ ਇਹ। ਤੇ ਕਲੀ ਪਾ ਕੇ ਬਸ ਵਿੱਚ ਪਾਣੀ ਪਾ ਕੇ ਛੱਡ ਦਿਓ ਜੀ, ਤੇ ਜੋ ਜਲਵਲ ਜੁਲਵਲ ਜੀ ਉਗਲੇ ਆਉਂਦੀ ਹੈ ਮਗਰੋਂ ਕੱਪੜਾ, ਫਿਰ ਉਹ ਸਾਫ਼ ਹੋ ਜਾਂਦੀਆਂ ਨੇ ਜੀ। ਤੇ ਉਦੋਂ ਮਗਰੋਂ ਧਰੋ ਪਾਣੀ। ਦੋਸਤੋ ਅੱਜ ਆਪਾਂ ਇਹਨਾਂ ਨੂੰ ਐਨਰੋਸੈਨੇ ਪਾਈ ਆ ਕਬੂਤਰਾਂ ਨੂੰ, ਕੱਲ੍ਹ ਨੂੰ ਵੱਡਿਆਂ ਨੂੰ ਵੀ ਸਾਰਿਆਂ ਨੂੰ ਪਾ ਦੇਣੀ ਆ। ਆਪਾਂ ਨਾ ਹੁਣ ਖੁੱਡਾ ਸਾਫ਼ ਕਰਨਾ ਇਹਨੂੰ। ਮੈਂ ਕਿਹਾ ਵੀ ਚੱਲ ਤੂੰ ਕਬੂਤਰਾਂ ਕੋਲ ਖੜ ਜਾ ਦਸ ਮਿੰਟ, ਕੋਈ ਬਿੱਲੀ ਬੁੱਲੀ ਆ ਜਾਂਦੀ ਹੁੰਦੀ ਆ। ਤੇ ਆਪਾਂ ਦੋਸਤੋ ਕਰਦੇ ਖੁੱਡਾ ਸਾਫ਼, ਤੇ ਚੌਧਰੀ ਸਾਹਿਬ ਹੁਣ ਵੜਨਗੇ ਪੀਪੇ ਦੇ ਵਿੱਚ। ਇਹ ਬਾਹਰੇ ਦਾਣੇ ਖਾ ਕੇ ਖੁਸ਼ ਨਹੀਂ ਹੈਗੇ। ਇਹਦਾ ਸਿੱਧਾ ਐ ਪੀਪੇ ਦੇ ਆਲੇ ਦੁਆਲੇ ਚਾਰ ਪੰਜ ਗੇੜੇ ਦੇ ਕੇ ਸਿੱਧਾ ਪੀਪੇ ਦੇ ਵਿੱਚ ਵਿੱਚੇ ਬਹਿ ਕੇ ਦਾਣੇ ਖਾਊ ਇਹ। ਤੇ ਬਾਕੀ ਆਪਣੇ ਜਾਨਵਰ ਫਿਰਦੇ ਨੇ, ਇਹਨੂੰ ਮੈਂ ਤਾਂ ਹੀ ਬਾਹਰੇ ਬਿਠਾਇਆ, ਮੈਂ ਐਵੇਂ ਕਦੇ ਬਿੱਲੀ ਬੁੱਲੀ ਨਾ ਆ ਜਾਵੇ ਦੋਸਤੋ, ਡਰ ਲੱਗਦਾ ਤੇ ਪਤਾ ਵੀ ਨਹੀਂ ਲੱਗਣ ਦਿੰਦੀ ਹੈਗੀ ਕਿਹੜੇ ਵੇਲੇ ਚੱਕ ਕੇ ਲੈ ਜਾਵੇ। ਤੇ ਬਾਕੀ ਦੋਸਤੋ ਆਪਾਂ ਖੁੱਡਾ ਸਾਫ਼ ਕਰਨ ਤੋਂ ਆਪਣਾ ਆ ਰਹਿੰਦਾ ਜੀ, ਇਹਨੂੰ ਸਾਫ਼ ਕਰਦੇ ਹਾਂ ਤੇ ਬਾਕੀਆਂ ਦੇ ਵਿੱਚ ਥੋੜ੍ਹੀ ਥੋੜ੍ਹੀ ਮਿੱਟੀ ਸੁੱਟਦੇ ਹਾਂ ਜੀ। ਤੁਹਾਨੂੰ ਪਤਾ ਵੀ ਇਹ ਕਿੱਥੇ ਤੱਕ ਚਲੇ ਜਾਂਦੇ ਨੇ ਫਿਰ। ਤੇ ਕਰਦੇ ਹਾਂ ਦੋਸਤੋ ਖੁੱਡੇ ਸਾਫ਼, ਤੇ ਛਤਰੀ ਦਾ ਆਪਣਾ ਸਿਉਣ ਲਾਉਣ ਤੋਂ ਰਹਿੰਦੀ ਆ, ਉਹ ਵੀ ਮੈਂ ਲਾ ਕੇ ਦਿਖਾਉਣਾ ਤੁਹਾਨੂੰ। ਮੈਂ ਥੋੜ੍ਹਾ ਡੰਗਰਾਂ ਦਾ ਲੱਗ ਗਿਆ ਸੀ ਕੰਮ ਕਰਨ, ਤੇ ਹੁਣ ਕਰਦੇ ਹਾਂ ਦੋਸਤੋ ਸਾਫ਼ ਸਫਾਈ ਇਹਨਾਂ ਦੀ ਆਪਾਂ। ਇੱਕ ਆਪਣਾ ਵੱਡਾ ਕਬੂਤਰ ਆ, ਉਹ ਵੀ ਥੋੜ੍ਹਾ ਜਿਹਾ ਢਿੱਲਾ ਹੋ ਗਿਆ ਦੁਬਾਰੇ, ਤੇ ਉਹਨੂੰ ਵੀ ਦਿੰਦੇ ਆ ਜੀ ਦਵਾਈ ਆਪਾਂ। ਤੇ ਚੰਗਾ ਭਲਾ ਦੋਸਤੋ ਰਿਕਵਰ ਹੋ ਗਿਆ ਸੀ ਇਹ। ਤੇ ਇੱਕ ਤਾਂ ਦੋਸਤੋ ਇਹ ਰਹਿੰਦਾ ਹੀ ਆਇਆ ਪਹਿਲੇ ਦਿਨ ਤੋਂ ਹੀ, ਵੱਡਾ ਕਬੂਤਰ ਆ ਨਾ ਆਪਣਾ, ਪੁਰਾਣਾ ਕਬੂਤਰ ਆ ਜੀ ਇਹ।
ਤੇ ਇਹਦੇ ਪੱਲੇ ਦਾ ਤੁਹਾਨੂੰ ਪਤਾ ਹੀ ਆ ਵੀ ਇਹ ਉੱਤੇ ਚੱਕਦਾ ਨਹੀਂਗਾ ਜੀ, ਪੱਲੇ ਤਾਂ ਐਂ ਰੱਖਦਾ ਇਹ, ਜਾਂ ਵੱਡੀ ਉਮਰ ਦਾ ਕਬੂਤਰ ਹੋ ਜਾਂਦਾ ਫਿਰ ਇੱਕਣੇ ਰੱਖਦਾ ਜੀ ਪੱਲੇ। ਤੇ ਬਾਕੀ ਦੋਸਤੋ ਇਹਨੂੰ ਆਪਾਂ ਦਿੰਨੇ ਆ ਦਵਾਈ ਤੇ ਕਰਦੇ ਇਹਨੂੰ ਠੀਕ। ਹੁਣ ਤਾਂ ਦੇਖ ਤੁਹਾਡੇ ਸਾਹਮਣੇ ਗੁੜਕਦਾ ਜੀ, ਹੁਣ ਠੀਕ ਆ। ਤੇ ਥੋੜਾ ਜਿਹਾ ਇਹ 'ਚ ਹੈਗੀ ਆ ਘਾਟ ਵਾਧ, ਤੇ ਆਪਾਂ ਉਹ ਵੀ ਦੂਰ ਕਰ ਦਾਂਗੇ ਇਹਦੀ। ਤੇ ਕਰਦੇ ਆ ਦੋਸਤੋ ਸਫਾਈ, ਫਿਰ ਕਰਦਾ ਤੁਹਾਡੇ ਨਾਲ ਗੱਲ। ਆਹ ਦੇਖੋ ਦੋਸਤੋ, ਹਰਾ ਸਾਡੇ ਪਿੰਡ ਐਂ ਆਉਂਦਾ ਜੀਪਾਂ ਦੇ ਉੱਤੇ ਧਰ ਕੇ। ਦੁਨੀਆ ਤਰੱਕੀ ਕਰ ਰਹੀ ਹੈ ਜੀ, ਐ ਜੀਪ ਦੇ ਉੱਤੇ ਹਰੇ ਆਉਂਦੇ ਨੇ ਹੁਣ ਤਾਂ। ਪਾਤੀ ਜੀ ਆਪਾਂ ਦੋਸਤੋ ਖੁੱਡਿਆਂ ਦੇ ਵਿੱਚ ਮਿੱਟੀ ਜੀ। ਜਿਹੜਾ ਆਪਣਾ ਕੱਲ ਖੁੱਡਾ ਦੋਸਤੋ ਰਹਿ ਗਿਆ ਸੀ ਸਾਫ਼ ਕਰਨ ਤੋਂ, ਆਪਾਂ ਉਹ ਵੀ ਕਰਤਾ। ਤੇ ਇਹਨਾਂ ਸਾਰਿਆਂ 'ਚ ਮਿੱਟੀ ਮੁੱਟੀ ਪਾਤੀ ਜੀ। ਤੇ ਆਪਣਾ ਲਾਸਟ ਖੁੱਡਾ ਇਹੀ ਰਹਿੰਦਾ ਸੀ ਕੱਲ, ਤੇ ਆਪਾਂ ਦੋਸਤੋ ਇਹ ਵੀ ਸਾਫ਼ ਕਰਤਾ ਹੁਣ। ਤੇ ਉਹ ਕਬੂਤਰ ਆਪਣਾ ਡਾਊਨ ਆ ਵੱਡਾ ਜੀ, ਉਹਨੂੰ ਆਪਾਂ ਵਿਟਾਮਿਨ ਈ ਦਾ ਕੈਪਸੂਲ ਦਿੰਨੇ ਆ ਤੇ ਹੋ ਜੂ ਫਿੱਟ ਫਿਰ ਇਹ। ਉਹ ਇਹਨੂੰ ਜੂਨ ਵਾਲੀ ਦਵਾਈ ਤਾਂ ਆਪਣੀ ਦਿੱਤੀ ਹੋਈ ਆ। ਤੇ ਕਈ ਵਾਰ ਹੁਣ ਜਿਹੜਾ ਵੱਡਾ ਕਬੂਤਰ ਹੁੰਦਾ ਦੋਸਤੋ, ਉਹ ਕਮਜ਼ੋਰ ਹੋ ਜਾਂਦਾ ਵਿਚਾਰਾ। ਆ ਹੁਣ ਆਪਾਂ ਲਾਈਨਾਂ ਜਿਹੀਆਂ ਖਿੱਚਣੀਆਂ ਨੇ, ਉਹ ਵੀ ਆਪਾਂ ਖਿੱਚ ਦਿੰਦੇ ਆ ਜੀ। ਆਹ ਆਪਣੇ ਬੱਚੇ ਨੇ ਛੋਟੇ, ਤੇ ਜਿਹੜਾ ਬੱਚਾ ਆਪਣਾ ਲਾਲ ਟੋਰੀ ਵਾਲਾ ਹਜੇ ਉਹਨੂੰ ਪਾਣੀ ਪੂਣੀ ਦਾ ਘੱਟ ਪਤਾ ਜੀ, ਉਹਨੂੰ ਹੱਥ ਨਾਲ ਦੇਣਾ ਪੈਂਦਾ ਪਾਣੀ। ਉਹਦਾ ਆਪਾਂ ਚੁੰਝ, ਜਿਵੇਂ ਹੁਣ ਆਪਣੇ ਛੋਟੇ ਬੱਚੇ ਹੁੰਦੇ ਨੇ ਨਾ, ਇੱਕ ਵਾਰ ਇਹਨਾਂ ਨੂੰ ਕੁੰਡੀ ਦੇ ਵਿੱਚ ਇਹਨਾਂ ਦਾ ਮੂੰਹ ਜ਼ਰੂਰ ਲਵਾਉਣਾ ਚਾਹੀਦਾ ਦੋਸਤੋ, ਇਹਨਾਂ ਨੂੰ ਪਤਾ ਲੱਗ ਜਾਂਦਾ ਫਿਰ ਵੀ ਪਾਣੀ ਉਰੇ ਆ। ਤੇ ਕੁੰਡੀ ਦੇ ਵਿੱਚ ਜ਼ਰੂਰ ਬੱਚੇ ਨੂੰ ਪਾਣੀ ਪਿਲਾ ਦਿਆ ਕਰੋ ਇੱਕ ਵਾਰ ਆਪ ਫੜ ਕੇ, ਉਹਦਾ ਮੂੰਹ ਜਿਹਾ ਡੁਬੋ ਦਿਆ ਕਰੋ, ਤੇ ਉਹਦੇ ਨਾਲ ਫਿਰ ਉਹਨੂੰ ਪਾਣੀ ਪੀਣ ਦਾ ਪਤਾ ਲੱਗ ਜਾਂਦਾ। ਤੇ ਇਹ ਵੀ ਆਪਣੇ ਕਬੂਤਰ ਫਿੱਟ ਨੇ ਜੀ। ਆ ਦੇਖੋ, ਆਹ ਵੀ ਬਿਮਾਰੀ ਵਾਲਾ ਕਬੂਤਰ ਆ ਵਿਚਾਰਾ ਆਪਣਾ। ਓਏ ਉੱਲੂ, ਹੁਣ ਠੀਕ ਆ ਦੋਸਤੋ। ਇਹ ਇਹ ਇਹਨੂੰ ਬਿਮਾਰੀ ਦੂਜੀ ਪਈ ਸੀ ਜਿਹੜੀ ਉਹ ਆਪਣੇ ਸਿਰ ਜਿਹਾ ਨਹੀਂ ਹਿਲਾਉਂਦਾ ਲੱਗ ਜਾਂਦਾ ਜੀ ਕਬੂਤਰ, ਓਕਣਾ ਇਹਨੂੰ ਸਿਰਾਂ ਵਾਲੀ ਪਈ ਸੀਗੀ, ਤੇ ਹੁਣ ਤਾਂ ਅੱਗੇ ਨੂੰ ਠੀਕ ਆ ਜੀ। ਤੇ ਆਹ ਦੇਖੋ ਹੁਣ ਕਿਵੇਂ ਗਰਦਨ ਘੁਮਾਉਂਦਾ। ਇਹਦੇ ਵੀ ਆਪਾਂ ਟੀਕਾ ਲਾਉਨੇ ਆ ਜੀ ਵੈਰੀਬਨ ਦਾ। ਤੇ ਬਾਕੀ ਤੁਹਾਡੇ ਦੋਸਤੋ ਆਹ ਬੱਚੇ ਆ ਕਬੂਤਰ ਆਪਣੇ ਸਾਰੇ ਤੁਹਾਡੇ ਸਾਹਮਣੇ ਨੇ ਜੀ। ਦਾਣੇ ਇਹਨਾਂ ਨੇ ਖਾ ਲਏ, ਆਪਾਂ ਪਾਰੀਆਂ ਚੱਕ ਦੇਣੀਆਂ ਨੇ ਜੀ ਬਸ। ਉਧਰ ਲਾਈਨਾਂ ਮਾਰਨ ਤੋਂ ਰਹਿ ਗਈਆਂ ਜੀ ਆ ਚਾਕ ਜੇ ਦੀਆਂ। ਇਹ ਆਪਣੇ ਚਾਕ ਦੋਸਤੋ ਸਾਰਿਆਂ ਨੂੰ ਪਤਾ ਹੀ ਆ, ਲਛਮਣ ਰੇਖਾ ਜੀ ਹੁੰਦੀ ਆ, ਉਹ ਮਾਰ ਦਈਦੀ ਆ, ਇਹਦੇ ਨਾਲ ਜੀਵ ਜੰਤੂ ਮਰ ਜਾਂਦੇ ਨੇ ਜੀ। ਤੇ ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ, ਕਰਦੇ ਹਾਂ ਆਪਾਂ ਵੀਰੇ ਗਾਹਾਂ ਵਾਲੀ ਵੀਡੀਓ 'ਚ ਗੱਲ।